ਪਸ਼ੂ ਕਰਕੇ, ਕਿਸੇ ਕੁੱਤੇ ਜਾਂ ਗਾਂ ਜਾਂ ਮੱਝ ਕਰਕੇ ਕਿਸੇ ਦੀ ਜਾਨ ਜਾਂਦੀ ਹੈ ਤੇ ਉਹਦਾ ਜ਼ਿੰਮੇਵਾਰ ਕੌਣ ਹੈ? ਉਹਦਾ ਜ਼ਿੰਮੇਵਾਰ ਸਰਕਾਰ ਹੈ। ਰਿਪ ਲਿਖ ਕੇ ਪਾਈਆਂ ਪੋਸਟਾਂ ਬੜਿਆਂ ਨੇ ਪਾਈਆਂ, ਬੜੇ ਸਿੰਗਰਾਂ ਨੇ ਉਹਨਾਂ ਦਾ ਰਿਪਲਾਈ ਵੀ ਕਰਿਆ ਵੀ ਤੁਸੀਂ ਆਹ ਕੰਮ ਨਾ ਕਰੋ। ਗਊਸ਼ਾਲਾ 'ਚ ਲੈ ਜਾਂਦੇ ਆ, ਬਾਅਦ 'ਚੋਂ ਫਿਰ ਛੱਡ ਦਿੰਦੇ ਆ। ਇੱਕ ਧੰਦਾ ਸਿਸਟਮ ਨਹੀਂ ਬਣਾਇਆ ਹੁੰਦਾ।
ਇੱਕ ਤਰਫ ਲੋਕੀ ਦੁਸਹਿਰਾ ਮਨਾ ਰਹੇ ਆ ਬੜੀ ਖੁਸ਼ੀ ਦੇ ਨਾਲ, ਪਰ ਦੂਜੀ ਤਰਫ rajvir jawanda ਹਜੇ ਵੀ ਫੋਰਟਿਸ ਹਸਪਤਾਲ ਦੇ ਵਿੱਚ ਨੇ, ਹਾਲਤ ਗੰਭੀਰ ਹੈਗੀ ਔਰ ਉਹਨਾਂ ਦੇ ਜਿਹੜੇ ਚਾਹਣ ਵਾਲੇ ਨੇ ਹਜੇ ਵੀ ਉਹਨਾਂ ਦੀ ਅੱਖਾਂ ਨਮ ਨੇ ਔਰ ਦੁਆਵਾਂ ਅਰਦਾਸਾਂ ਹੀ ਕਰ ਰਹੇ ਨੇ ਕਿ ਜਲਦ ਤੋਂ ਜਲਦ rajvir jawanda ਠੀਕ ਹੋਣ। ਸਾਡੇ ਨਾਲ ਮਨਿੰਦਰ ਨੇ ਧਰਨਾ ਦਲ ਤੋਂ, ਗੱਲਬਾਤ ਕਰ ਲੈਂਦੇ ਹਾਂ। rajvir jawanda ਦੀ ਫੈਮਿਲੀ ਨੂੰ ਮਿਲ ਕੇ ਆਏ ਨੇ ਫੋਰਟਿਸ ਹਸਪਤਾਲ ਦੇ ਵਿੱਚ। ਭਾਜੀ, ਹਾਲਾਂਕਿ ਇੱਕ ਤਰਫ ਖੁਸ਼ੀਆਂ ਮਨਾਈਆਂ ਜਾ ਰਹੀਆਂ ਨੇ ਤੇ ਦੂਜੇ ਪਾਸੇ rajvir jawanda ਨੂੰ ਲੈ ਕੇ ਉਹਨਾਂ ਦੇ ਚਾਹਣ ਵਾਲਿਆਂ ਦੀਆਂ, ਉਹਨਾਂ ਦੇ ਪਰਿਵਾਰ ਦੀਆਂ, ਇੰਡਸਟਰੀ ਦੀਆਂ ਅੱਖਾਂ ਨਮ ਨੇ, ਕੀ ਕਹਿਣਾ ਚਾਹੁੰਦੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿੱਦਾਂ ਕਿ ਤੁਸੀਂ ਕਿਹਾ ਕਿ ਇੱਕ ਪਾਸੇ ਲੋਕ ਦੁਸਹਿਰਾ ਮਨਾ ਰਹੇ ਆ, ਬਿਲਕੁਲ ਸੱਚੀ ਗੱਲ ਆ ਕਿ ਲੋਕ ਆਪਣੀ ਆਪਣੀ ਖੁਸ਼ੀਆਂ 'ਚ ਰੁੱਝੇ ਹੋਏ ਆ। ਲੋਕਾਂ ਨੂੰ ਕਿਸੇ ਨੂੰ ਵੀ ਹਾਲਾਤਾਂ ਦਾ ਨਹੀਂ ਪਤਾ ਹੁੰਦਾ। ਇੱਕ ਇਹ ਰਾਜਵੀਰ ਤੇ ਚਲੋ ਵੀਰ ਇੱਕ ਸੈਲੀਬ੍ਰਿਟੀ ਏ ਪੰਜਾਬ ਦਾ ਜਾਂ ਵਰਲਡ ਦਾ, ਉਹ ਇੱਥੇ ਦਾਖਲ ਆ, ਸਾਰਿਆਂ ਨੂੰ ਪਤਾ। ਲੋਕ ਲਗਾਤਾਰ ਅਰਦਾਸ ਵੀ ਕਰ ਰਹੇ ਆ, ਅਸੀਂ ਵੀ ਅੱਜ ਮਿਲਣ ਆਏ, ਪਰਿਵਾਰ ਨੂੰ ਮਿਲੇ ਆ। ਲੇਕਿਨ ਅਨੇਕਾਂ ਹੀ ਪੁੱਤ, ਅਨੇਕਾਂ ਹੀ ਧੀਆਂ, ਮਾਵਾਂ ਜਿਹੜੀਆਂ ਬੜੀਆਂ ਬਿਮਾਰੀਆਂ ਨਾਲ ਜਾਂ ਕਿਸੇ ਗਰੀਬੀ ਅਵਸਥਾ ਦੇ ਨਾਲ ਘਿਰੀਆਂ ਹੋਈਆਂ, ਪੰਜਾਬ 'ਚ ਵੀ ਨਹੀਂ ਹੋਰ ਵੀ ਜਗ੍ਹਾ 'ਤੇ ਬੈਠੇ ਨੇ, ਉਹਨਾਂ ਦੇ ਕਾਹਦੇ ਤਿਉਹਾਰ ਨੇ? ਉਹਨਾਂ ਦੇ ਕੋਈ ਤਿਉਹਾਰ ਨਹੀਂ ਹੈਗੇ ਇੱਕ। ਲੇਕਿਨ ਆਪਾਂ ਨਾ ਇੱਕ ਸਟੇਟਸ ਹੋ ਜਾਂਦਾ ਬੰਦੇ ਦਾ ਵੀ ਹਾਂ ਹਰ ਤਿਉਹਾਰ ਨੂੰ ਮਨਾਉਣਾ। ਉਵੇਂ ਹੀ ਜਿਵੇਂ ਲਾ ਲਓ ਅੱਜ ਰਾਜਵੀਰ ਵੀਰ ਇੱਥੇ ਆ, ਅਸੀਂ ਉਹਨੂੰ ਪਰਿਵਾਰ ਨੂੰ ਮਿਲ ਕੇ ਆਏ, ਉਹਦੇ ਚਾਚੇ ਨੂੰ ਮਿਲ ਕੇ ਆਏ, ਫਾਦਰ ਇਨ ਲਓ ਨੂੰ ਮਿਲ ਕੇ ਆਏ, ਉਹਨਾਂ ਦੇ ਹੋਰ ਵੀ ਇੱਕ ਪਿੰਕੀ ਧਾਲੀਵਾਲ ਸੀਗੇ ਉੱਥੇ, ਉਹਨਾਂ ਨੂੰ ਵੀ ਮਿਲ ਕੇ ਆਏ। ਉਹਨਾਂ ਦਾ ਕਹਿਣਾ ਹੈ ਕਿ ਵੀ ਰਾਜਵੀਰ ਬੜੀ ਹੁਣ ਚੜ੍ਹਦੀ ਕਲਾ 'ਚ, ਰਿਕਵਰੀ 'ਚ ਆ, ਵੀ ਮੀਡੀਆ ਦੇ ਵਿੱਚ ਬੜਾ ਕੁਛ ਚੱਲਦਾ। ਮੈਂ ਕਿਹਾ ਅਸੀਂ ਤਾਂ ਹੀ ਆਏ, ਸਾਨੂੰ ਪਤਾ ਲੱਗਾ ਸੀਗਾ ਵੀ ਕ੍ਰਿਟੀਕਲ ਆ ਉਹਨਾਂ ਦੀ ਸਿਹਤ। ਮੈਂ ਕਿਹਾ ਸਾਡੇ ਜਥੇਦਾਰ ਬਾਬਾ ਕੁਲਵਿੰਦਰ ਸਿੰਘ ਜੀ ਨੇ, ਉਹ ਗਏ ਹੋਏ ਆ ਹਜ਼ੂਰ ਸਾਹਿਬ, ਸਾਡੀ ਸੇਵਾ ਲੱਗੀ ਸੀ, ਅਸੀਂ ਦਰਸ਼ਨ ਕਰਨ ਆਏ ਸੀ ਵੀ ਵੀਰ ਦੀ ਹਾਲ ਚਾਲ ਜਾਣਨ ਆਏ ਸੀਗੇ ਵੀ ਇੱਕ ਵਾਰ ਪਤਾ ਲੱਗ ਜੇ ਕਿ ਚੜ੍ਹਦੀ ਕਲਾ 'ਚ। ਉਹਨਾਂ ਦਾ ਕਹਿਣਾ ਚੜ੍ਹਦੀ ਕਲਾ 'ਚ ਆ ਵੀਰ, ਅਤੇ ਮਹਾਰਾਜ ਅੱਗੇ ਅਰਦਾਸ ਬੇਨਤੀ ਬਾਬਾ ਜੀ ਹਜ਼ੂਰ ਸਾਹਿਬ ਕਰਦੇ ਪਏ ਆ। ਅਸੀਂ ਵੀ ਇੱਥੇ ਸ਼ਹੀਦੀ ਦੇਗਾਂ ਲਾ ਕੇ, ਰਗੜੇ ਲਾ ਕੇ ਅਰਦਾਸ ਕਰਾਂਗੇ ਕਿ ਵੀਰ ਜਲਦੀ ਤੋਂ ਜਲਦੀ ਚੜ੍ਹਦੀ ਕਲਾ ਦੇ ਵਿੱਚ ਹੋ ਕੇ ਆਪਣੇ ਘਰ ਜਾਵੇ, ਫਿਰ ਅਸੀਂ ਘਰ ਮਿਲ ਕੇ ਆਈਏ।
ਪਰਿਵਾਰਕ ਮੈਂਬਰ ਕਿਹੜੇ ਕਿਹੜੇ ਸੀਗੇ, ਉਹਨਾਂ ਨਾਲ ਕੀ ਕੁਝ ਗੱਲਬਾਤ ਹੋਈ ਹੈ?
ਪਰਿਵਾਰਕ ਮੈਂਬਰ ਇੱਕ ਉਹਨਾਂ ਦਾ ਚਾਚਾ ਸੀਗਾ, ਫਾਦਰ ਇਨ ਲਾਓ ਸੀਗਾ ਅਤੇ ਹੋਰ ਬੰਦੇ ਸੀਗੇ, ਮੈਂ ਉਹਨਾਂ ਨੂੰ ਪੁੱਛ ਨਹੀਂ ਪਾਇਆ ਜਾਂ ਉਹਨਾਂ ਨੇ ਮੈਨੂੰ ਦੱਸਿਆ ਵੀ ਨਹੀਂ, ਪਰ ਕਾਫੀ ਜਾਣੇ ਸੀਗੇ। ਉਹਨਾਂ ਨਾਲ ਗੱਲਬਾਤ ਇਹੀ ਹੋਈ, ਮੈਨੂੰ ਕਹਿੰਦੇ ਵੀ ਵੀਰ ਚੜ੍ਹਦੀ ਕਲਾ 'ਚ ਆ ਤੁਹਾਡਾ ਅਤੇ ਬਾਕੀ ਪਰਮਾਤਮਾ ਜੋ ਕਿਰਪਾ ਕਰੇ।
ਪਰਿਵਾਰ ਦੀ ਸਿਚੁਏਸ਼ਨ ਕੀ ਲੱਗ ਰਹੀ ਹੈ? ਹਾਲਾਂਕਿ ਬੜੀ ਦੁੱਖ ਦੀ ਘੜੀ ਹੈ, ਬੜੀ ਔਖੀ ਘੜੀ ਹੈ।
ਦੇਖੋ ਘੜੀ ਬੜੀ ਔਖੀ ਹੈ, ਸੱਚੀ ਗੱਲ ਆ, ਲੇਕਿਨ ਗੁਰੂ 'ਤੇ ਭਰੋਸਾ ਕਰਨਾ ਪਏਗਾ। ਜਿਹਨੂੰ ਗੁਰੂ 'ਤੇ ਭਰੋਸਾ ਹੁੰਦਾ ਉਹ ਫਿਰ ਡੋਲਦਾ ਨਹੀਂ, ਅਤੇ ਜੇ ਆਪਾਂ ਡੋਲਣ ਲੱਗ ਗਏ ਫਿਰ ਗੁਰੂ 'ਤੇ ਭਰੋਸਾ ਨਹੀਂ। ਅਤੇ ਦਸਵੇਂ ਪਾਤਸ਼ਾਹ ਮਹਾਰਾਜ ਨੇ ਤਾਂ ਡੋਲਣਾ ਸਿਖਾਇਆ ਹੀ ਨਹੀਂ, ਸ਼ਹੀਦਾਂ ਸਿੰਘਾਂ ਨੇ ਤਾਂ ਸਿਖਾਇਆ ਹੀ ਨਹੀਂ ਸਾਨੂੰ ਡੋਲਣਾ, ਠੀਕ ਹੈ ਨਾ। ਬਾਬੇ ਦੀਪ ਸਿੰਘ ਹਰੀ ਬਿਨਾਂ ਧੜ ਤੋਂ ਲੜਦੇ ਲੜਦੇ ਕਿੱਥੇ ਤੱਕ ਪਹੁੰਚ ਗਏ।
ਮੱਥਾ ਟੇਕਿਆ ਅੰਮ੍ਰਿਤਸਰ ਜਾ ਕੇ, ਤੇ ਫਿਰ ਇਹ ਤੇ ਚਲੋ ਇੱਕ ਗੁਰੂ ਵਾਸਤੇ ਤੇ ਛੋਟੀ ਜਿਹੀ ਗੱਲ ਆ। ਐਕਸੀਡੈਂਟ ਹੋਇਆ, ਗੁਰੂ ਨੇ ਚੁੱਕ ਕੇ ਬਿਠਾਣਾ ਹੋਵੇ, ਇੱਕ ਚੁਟਕੀ 'ਚ ਬਿਠਾ ਦੇਵੇ। ਇਹ ਤੇ ਆਪਾਂ ਨੂੰ ਗੁਰੂ ਤੇ ਭਰੋਸਾ ਰੱਖਣਾ ਪਏਗਾ। ਜਿਹੜੇ ਲੋਕ ਦੇਸ਼ਾਂ ਵਿਦੇਸ਼ਾਂ 'ਚ ਬੈਠੇ ਆ, ਗੁਪਤ ਅਰਦਾਸਾਂ ਕਰ ਰਹੇ ਆ, ਜਿਨ੍ਹਾਂ ਦਾ ਪਤਾ ਵੀ ਨਹੀਂ ਸਾਨੂੰ ਕਿ ਲੋਕ ਬੈਠੇ ਅਰਦਾਸਾਂ ਕਰਦੇ ਪਏ, ਬੇਨਤੀਆਂ ਕਰਦੇ ਪਏ ਗੁਰੂ ਅੱਗੇ, ਉਹਨਾਂ ਦੀ ਅਰਦਾਸਾਂ ਕਬੂਲ ਹੋਣਗੀਆਂ, ਜ਼ਰੂਰ ਹੋਣਗੀਆਂ, ਕਿਉਂਕਿ ਮਹਾਰਾਜ ਕਿਸੇ ਨੂੰ ਵੀ ਨਿਰਾਸ਼ ਨਹੀਂ ਕਰਦਾ।
ਕਹਿ ਰਹੇ ਕਿ ਜ- rajvir jawanda ਨੂੰ ਮਿਲਣ ਉਹ ਵੀ ਲੋਕ ਆ ਰਹੇ ਨੇ ਜੋ ਪਰਸਨਲੀ ਨਹੀਂ ਜਾਣਦੇ ਸੀ ਉਹਨਾਂ ਨੂੰ, ਗੀਤਾਂ ਰਾਹੀਂ ਜਾਣਦੇ ਸੀ, ਜਾਂ ਫਿਰ ਕੁਝ ਲੋਕ ਬਜ਼ੁਰਗ ਇੱਦਾਂ ਦੇ ਵੀ ਆਏ, ਕਹਿ ਰਹੇ ਕਿ ਅਸੀਂ ਗੀਤ ਵੀ ਨਹੀਂ ਸੁਣੇ, ਉਹ ਵੀ ਇੱਧਰ ਪਹੁੰਚ ਰਹੇ ਨੇ, ਉਹ ਵੀ ਕਾਫੀ ਇਮੋਸ਼ਨਲ ਨੇ ਅੱਜ।
ਦੇਖੋ, ਅਸੀਂ ਵੀ ਪਰਸਨਲੀ ਨਹੀਂ ਜਾਣਦੇ, ਸਾਡੇ 'ਚ ਤੇ ਉਹਦੇ 'ਚ ਬਹੁਤ ਫਰਕ ਆ। ਉਹ ਇੱਕ ਸਿੰਗਰ ਆ, ਅਸੀਂ ਜਥੇਬੰਦੀ ਨਾਲ ਜੁੜੇ ਹੋਏ ਆ, ਲੇਕਿਨ ਗੱਲ ਇਹ ਆ ਨਾ ਵੀ ਉਹ ਇੱਕ ਪੰਜਾਬੀ ਸਿੰਗਰ ਸੀਗਾ ਅਤੇ ਵਧੀਆ ਸਿੰਗਰ ਸੀਗਾ। ਕੋਈ ਉਹਦਾ ਗਲਤ ਗਾਣਾ ਨਹੀਂ ਗਾ, ਕੋਈ ਕੰਟਰੋਵਰਸੀ ਨਹੀਂ ਹੈਗੀ, ਉਹਨੇ ਕੋਈ ਨੈਗੇਟਿਵਿਟੀ ਨਹੀਂ ਫੈਲਾਈ ਪੰਜਾਬ ਦੇ ਵਿੱਚ, ਅਤੇ ਸਾਰਿਆਂ ਨੂੰ ਚੰਗਾ ਲੱਗਦਾ ਕਿ ਯਾਰ ਵੀ ਕੋਈ ਮਤਲਬ ਸਿੰਗਰ ਸੀਗਾ ਵਧੀਆ ਅਤੇ ਉਹਦਾ ਕੋਈ ਨੁਕਸਾਨ ਹੋ ਗਿਆ, ਐਕਸੀਡੈਂਟ ਹੋ ਗਿਆ, ਅਤੇ ਆਪਾਂ ਉਹਨੂੰ ਮਿਲ ਕੇ ਆਈਏ, ਉਹਦੀ ਅਰਦਾਸ ਬੇਨਤੀ ਕਰੀਏ ਕਿ ਵੀਰ ਚੜ੍ਹਦੀ ਕਲਾ 'ਚ ਹੋ ਜਾਵੇ।
ਇੱਕ ਤਰਫ ਅਰਦਾਸਾਂ ਕੀਤੀਆਂ ਜਾ ਰਹੀਆਂ ਨੇ, ਦੁਆਵਾਂ ਕੀਤੀਆਂ ਜਾ ਰਹੀਆਂ ਨੇ, ਪਰ ਦੂਜੀ ਤਰਫ ਸਵਾਲ ਵੀ ਕਾਫੀ ਚੱਕੇ ਜਾ ਰਹੇ, ਜਿਸ ਤਰ੍ਹਾਂ ਦੇ ਨਾਲ ਐਕਸੀਡੈਂਟ ਹੋਇਆ ਉਹਨਾਂ ਦਾ, ਉਸ ਤੋਂ ਬਾਅਦ ਤਮਾਮ ਕਈ ਮੁੱਦੇ ਨਿਕਲ ਕੇ ਸਾਹਮਣੇ ਆਏ ਔਰ ਕਈ ਲੋਕਾਂ ਨੇ ਤਾਂ ਇਹ ਤੱਕ ਕਹਿ ਤਾ ਕਿ ਅਰੇ ਹਰ ਦਿਨ ਕੋਈ ਨਾ ਕੋਈ ਸ਼ਿਕਾਰ ਹੋ ਰਿਹਾ, ਪਸ਼ੂ ਆ ਰਹੇ ਨੇ ਮੋਟਰਸਾਈਕਲਾਂ ਦੇ ਅੱਗੇ, ਗੱਡੀਆਂ ਦੇ ਅੱਗੇ, ਤੇ ਨਾਲ ਨਾਲ ਕਹਿ ਰਹੇ ਕਿ ਅਸੀਂ ਜਦੋਂ ਟੈਕਸ ਭਰਦੇ ਹਾਂ, ਹਰ ਇੱਕ ਚੀਜ਼ ਦਾ ਟੈਕਸ ਅਸੀਂ ਦਿੰਦੇ ਹਾਂ, ਤਾਂ ਕਹਿ ਰਹੇ ਕਿ ਫਿਰ ਵੀ ਸਾਡੇ ਨਾਲ ਇਹ ਚੀਜ਼ਾਂ ਹੋ ਰਹੀਆਂ ਨੇ।
ਵੇਖੋ, ਇਹ ਗੱਲ ਬਿਲਕੁਲ ਠੀਕ ਆ, ਹਰ ਬੰਦਾ ਸ਼ਿਕਾਰ ਹੋ ਰਿਹਾ, ਸੱਚੀ ਗੱਲ ਆ। ਇਹਦੇ 'ਚ ਗਲਤੀ ਕਿਹਦੀ ਹੈ? ਸਾਡੀ ਸਰਕਾਰ ਦੀ ਗਲਤੀ ਹੈ। ਅਵਾਰਾ ਪਸ਼ੂਆਂ ਦਾ ਕੋਈ ਉਹਨਾਂ ਨੂੰ ਸਿਸਟਮ ਹੀ ਨਹੀਂ ਹੈਗਾ, ਸੜਕਾਂ 'ਤੇ ਤੁਰੇ ਫਿਰਦੇ ਆ, ਉਹਨਾਂ ਲਈ ਗੱਲਾਂ ਬਣਾਈ ਜਾਂਦੇ ਆ, ਗਊਸ਼ਾਲਾ ਬਣਾਈਆਂ ਨੇ, ਅਸੀਂ ਕਰਿਆ, ਉਹ ਗਊਸ਼ਾਲਾ 'ਚ ਲੈ ਜਾਂਦੇ ਆ, ਬਾਅਦ 'ਚੋਂ ਫਿਰ ਛੱਡ ਦਿੰਦੇ ਆ। ਇੱਕ ਧੰਦਾ ਸਿਸਟਮ ਨਹੀਂ ਬਣਾਇਆ ਹੁੰਦਾ, ਉਹ ਬਣਾਇਆ ਹੋਇਆ। ਇਹ ਸਰਕਾਰ ਦੀ ਗਲਤੀ ਹੈ। ਸਰਕਾਰ ਉਵੇਂ ਜਾਂ ਪ੍ਰਸ਼ਾਸਨ ਊਂ ਤਾਂ ਵੱਡੀਆਂ ਗੱਲਾਂ ਕਰਦਾ ਕਿ ਅਸੀਂ ਲਾਅ ਐਂਡ ਆਰਡਰ ਨੂੰ ਮੇਨਟੇਨ ਰੱਖਦੇ ਹਾਂ, ਅਤੇ ਲਾਅ ਐਂਡ ਆਰਡਰ ਦੇ ਵਿੱਚ ਸਾਰਾ ਕੁਛ ਆਉਂਦਾ। ਫਿਰ ਇਹ ਚੀਜ਼ਾਂ ਵੀ ਮੇਨਟੇਨ ਰੱਖੋ ਨਾ ਵੀ ਸਾਡੇ ਕਿਸੇ ਬੰਦੇ ਦਾ ਨੁਕਸਾਨ ਨਾ ਹੋਵੇ, ਕਿਸੇ ਜਾਨੀ ਮਾਲੀ ਨੁਕਸਾਨ ਨਹੀਂ ਹੋਣਾ ਚਾਹੀਦਾ। ਇੱਕ ਪਸ਼ੂ ਕਰਕੇ, ਕਿਸੇ ਕੁੱਤੇ ਜਾਂ ਗਾਂ ਜਾਂ ਮੱਝ ਕਰਕੇ ਕਿਸੇ ਦੀ ਜਾਨ ਜਾਂਦੀ ਹੈ ਤੇ ਉਹਦਾ ਜ਼ਿੰਮੇਵਾਰ ਕੌਣ ਹੈ? ਉਹਦਾ ਜ਼ਿੰਮੇਵਾਰ ਸਰਕਾਰ ਹੈ, ਹੋਰ ਕੋਈ ਜ਼ਿੰਮੇਵਾਰ ਨਹੀਂ, ਸਰਕਾਰ ਜ਼ਿੰਮੇਵਾਰ ਉਹਦੀ, ਕਿਉਂਕਿ ਤੁਸੀਂ ਮੇਨਟੇਨ ਹੀ ਨਹੀਂ ਰੱਖ ਰਹੇ ਹੋ।
ਇਹਨਾਂ ਤੋਂ ਪੁੱਛ ਲੈਂਦੇ ਹਾਂ। ਤੁਸੀਂ ਪਰਿਵਾਰ ਨੂੰ ਮਿਲ ਕੇ ਆਏ ਹੋ, ਅਹ ਕੀ ਕਹਿਣਾ?
ਹਾਂਜੀ, ਹੁਣ ਕਹਿੰਦੇ ਉਹਨਾਂ ਦਾ ਪਰਿਵਾਰ ਵੀ ਵੀਰ ਚੜ੍ਹਦੀ ਕਲਾ 'ਚ, ਚਲੋ ਸਾਰੇ ਪਾਸੋਂ ਅਰਦਾਸਾਂ ਬੇਨਤੀਆਂ ਹੋ ਰਹੀਆਂ, ਮਹਾਰਾਜ ਵੀ ਚੜ੍ਹਦੀ ਕਲਾ 'ਚ ਕਰਨ। ਅਤੇ ਹੁਣ ਜਿਹੜੀ ਗੁਪਤ ਅਰਦਾਸਾਂ ਹੋ ਰਹੀਆਂ, ਜਿਹੜੇ ਦੇਸਾਂ ਵਿਦੇਸ਼ਾਂ ਤੋਂ ਜਿਹੜੇ ਉਹਨਾਂ ਨੂੰ ਨਹੀਂ ਜਾਣਦੇ, ਮਤਲਬ ਸੈਲੀਬ੍ਰਿਟੀ ਸੀ, ਉਹ ਵੀ ਅਰਦਾਸਾਂ ਕਰ ਰਹੇ ਆ। ਸਾਡੇ ਸੋਹਾਣਾ ਸਾਹਿਬ ਵੀ ਉਹਨਾਂ ਦੀ ਤੰਦਰੁਸਤੀ ਲਈ ਅਰਦਾਸਾਂ ਕੀਤੀਆਂ ਗਈਆਂ ਅਤੇ ਮਹਾਰਾਜ ਹੁਣ ਆਪੇ ਕਿਰਪਾ ਕਰਨਗੇ, ਉਹਨਾਂ ਨੂੰ ਚੜ੍ਹਦੀ ਕਲਾ 'ਚ ਕਰਨ। ਅਤੇ ਜਿਹੜਾ ਇਹ ਚੜ੍ਹਦੀ ਕਲਾ ਸ਼ਬਦ ਹੈ ਨਾ, ਇਹ ਵਿਚਾਲੇ ਵਾਲਾ ਆ ਨਾ। ਜਿਹੜੇ ਮਤਲਬ ਸਿੰਘ ਹੁੰਦੇ ਆ ਉਹਨਾਂ ਉਹਨਾਂ ਨੂੰ ਦੁੱਖ ਸੁੱਖ ਨਾਲ ਕੋਈ ਮਤਲਬ ਨਹੀਂ ਹੁੰਦਾ ਇੱਕ ਤਰ੍ਹਾਂ ਦਾ। ਆਪਣੀ ਪਰਸਨਲੀ ਗੱਲ ਕਰੀਏ, ਨਿਹੰਗ ਕਹਾਵੈ ਸੋ ਪੁਰਸ਼ ਦੁੱਖ ਸੁੱਖ ਨਾ ਮੰਨੈ ਅੰਗ। ਵੀ ਜੇ ਮੰਨਦੇ ਆ ਚੜ੍ਹਦੀ ਕਲਾ ਬਸ, ਆਪਾਂ ਨੂੰ ਦੁੱਖ ਨਾਲ ਕੋਈ ਮਤਲਬ, ਸੁੱਖ ਨਾਲ ਕੋਈ ਮਤਲਬ ਨਹੀਂ।
ਦੁੱਖ ਆਵੇ ਤਾਂ ਵੀ ਚੜ੍ਹਦੀ ਕਲਾ, ਸੁੱਖ ਆਵੇ ਤਾਂ ਵੀ ਚੜ੍ਹਦੀ ਕਲਾ। ਮੰਨ ਲਓ ਹੁਣ ਆਪਾਂ ਮਹਾਰਾਜ ਨੂੰ ਕਹਿੰਦੇ ਵੀ ਸਾਨੂੰ ਸੁੱਖ ਦਿਓ, ਮਹਾਰਾਜ ਕਹਿੰਦੇ ਸੁੱਖ ਮੰਗਿਆ ਦੁੱਖ ਆਗਲ ਹੋਏ। ਭਗਤ ਬਾਣੀ 'ਚ ਲਿਖਿਆ ਵੀ ਆਪਾਂ ਜੇ ਸੁੱਖ ਮੰਗਾਂਗੇ ਨਾ, ਦੁੱਖ ਅੱਗੇ ਆ ਜਾਣਾ ਆ। ਤਾਂ ਇਸ ਲਈ ਆਪਾਂ ਅਰਦਾਸਾਂ ਬੇਨਤੀ ਇਹੀ ਕਰੀਏ ਵੀ ਚਲੋ ਮਹਾਰਾਜ ਚੜ੍ਹਦੀ ਕਲਾ 'ਚ ਕਰਨ, ਅੰਗ ਸੰਗ ਸਹਾਈ ਹੋਣ, ਬਾਕੀ ਸ਼ਹੀਦਾਂ ਸਿੰਘਾਂ ਨੇ ਕਿਰਪਾ ਕਰਨੀ ਆ। ਜਿਵੇਂ ਮਹਾਰਾਜ ਦਾ ਹੁਕਮ ਆ ਉੱਦਾਂ ਹੀ ਵਰਤਣਾ ਭਾਣਾ, ਸਾਡੇ ਵੱਸ ਤਾਂ ਕੁਝ ਹੈ ਨਹੀਂ, ਅਸੀਂ ਅਰਦਾਸਾਂ ਬੇਨਤੀਆਂ ਕਰ ਸਕਦੇ ਵੀ ਮਹਾਰਾਜ ਚੜ੍ਹਦੀ ਕਲਾ ਕਰਨ। ਬਾਕੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹੁਣ ਤਾਂ ਫੋਰਟਿਸ ਹਸਪਤਾਲ ਦੇ ਵਿੱਚ ਵੀ ਕਰੇ ਲੰਗਰ ਲੱਗਣਾ ਸ਼ੁਰੂ ਹੋ ਗਿਆ। ਜਿਹੜੇ ਨਹੀਂ ਵੀ ਜਾਣਦੇ rajvir jawanda ਨੂੰ, ਮਿਲੇ ਵੀ ਨਹੀਂ, ਉਹ ਵੀ ਲੰਗਰ ਲੈ ਕੇ ਲਗਾਤਾਰ ਪਹੁੰਚ।
ਵੇਖੋ ਜੀ, ਪੰਜਾਬ ਇੱਕ ਇਹੋ ਜਿਹਾ ਸਾਡਾ ਸੂਬਾ ਏ ਜਿੱਥੇ ਸੇਵਾ ਭਾਵਨਾ ਹਰ ਇੱਕ ਇਨਸਾਨ 'ਚ ਆ। ਉਹ ਹੋ ਸਕਦਾ ਹੈ ਕਿ ਕੋਈ ਨਹੀਂ ਕਰ ਪਾਉਂਦਾ ਅਤੇ ਕੋਈ ਕਰ ਪਾਉਂਦਾ। ਸੇਵਾ ਕਰਨਾ ਸਾਰਿਆਂ ਦਾ ਫਰਜ਼ ਬਣਦਾ, ਸਾਡਾ ਵੀ ਫਰਜ਼ ਬਣਦਾ, ਸਾਰਿਆਂ ਦਾ ਫਰਜ਼ ਬਣਦਾ। ਅਤੇ ਕੋਈ ਲੰਗਰ ਦੀ ਸੇਵਾ ਨਿਭਾ ਰਿਹਾ ਤਾਂ ਬੜੀ ਚੰਗੀ ਗੱਲ ਆ, ਕਿਉਂਕਿ ਪੰਜਾਬ ਦੇ ਵਿੱਚ ਇੱਕ ਤੋਂ ਇੱਕ ਸਾਡੇ ਬੈਠੇ ਇਹੋ ਜਿਹੇ ਜਿਹੜੇ ਸੇਵਾਦਾਰ ਨੇ, ਜਿਹਨੇ ਸੇਵਾ ਕਰਕੇ ਕੁਛ ਕਰਨਾ ਚਾਹੁੰਦੇ ਆ, ਆਪਣੀ ਜ਼ਿੰਦਗੀ ਸਵਾਰਦੇ ਆ, ਲੋਕਾਂ ਦਾ ਸਾਥ ਦੇਣਾ ਚਾਹੁੰਦੇ ਆ।
ਕਾਫੀ ਸੰਸਥਾ ਵਾਲੇ ਇੱਧਰ ਪਹੁੰਚ ਰਹੇ ਆ, ਕਾਫੀ ਸਮਾਜ ਸੇਵੀ ਇੱਧਰ ਪਹੁੰਚ ਰਹੇ ਆ। ਆਖਰ ਉਹ ਵੀ ਜਾਣਨਾ ਚਾਹੁੰਦੇ ਆ, ਲੋਕੀ ਜਾਣਨਾ ਚਾਹੁੰਦੇ ਆ ਕਿ rajvir jawanda ਦੀ ਸਥਿਤੀ ਕਿੱਦਾਂ ਦੀ ਹੈਗੀ ਆ, ਕਿਉਂਕਿ ਮੈਡੀਕਲ ਬੁਲੇਟਿਨ ਦੇ ਵਿੱਚ ਤਾਂ ਕਿਹਾ ਜਾਂਦਾ ਕਿ ਸਟਿਲ ਕ੍ਰਿਟੀਕਲ ਨੇ ਉਹ।
ਵੇਖੋ, ਮੈਂ ਤੇ ਆ ਤੁਸੀਂ ਇੰਟਰਵਿਊ ਕਰ ਰਹੇ ਹੋ, ਚੈਨਲ ਮਾਧਿਅਮ ਰਾਹੀਂ ਕਹੂੰਗਾ ਕਿ ਜੋ ਪਰਿਵਾਰ ਕਹਿ ਰਿਹਾ ਕਿ rajvir jawanda ਇਸ ਟਾਈਮ ਚੜ੍ਹਦੀ ਕਲਾ 'ਚ ਆ, ਵੀ ਉਹ ਬਹੁਤ ਜ਼ਿਆਦਾ ਰਿਕਵਰੀ ਕਰ ਚੁੱਕਿਆ, ਉਹ ਚੜ੍ਹਦੀ ਕਲਾ 'ਚ ਆ। ਆਪਾਂ ਕਿਸੇ ਵੀ ਚੱਕਰ 'ਚ ਨਾ ਪਈਏ, ਆਪਾਂ ਇਹੀ ਸੋਚੀਏ ਕਿ ਅਸੀਂ ਅਰਦਾਸ ਕਰਨੀ ਹੈ ਅਤੇ ਵਾਹਿਗੁਰੂ ਨੇ ਸਾਡੀ ਅਰਦਾਸ ਕਬੂਲ ਕਰਨੀ ਹੈ, ਅਤੇ ਆਪਾਂ ਚੜ੍ਹਦੀ ਕਲਾ ਦੀ ਅਰਦਾਸ ਕਰੀਏ। ਬਸ ਇੰਨੀ ਗੱਲ ਆ ਵੀ ਆਪਾਂ ਕਿਸੇ ਹੋਰ ਚੱਕਰ 'ਚ ਨਾ ਪਈਏ, ਕਿਉਂਕਿ ਵਾਹਿਗੁਰੂ 'ਤੇ ਜੇ ਭਰੋਸਾ ਰੱਖਾਂਗੇ, ਸਾਡੇ ਲੋਕ ਸ਼ਹੀਦਾਂ ਸਿੰਘਾਂ 'ਤੇ ਭਰੋਸਾ ਕਰਦੇ ਆ, ਵਾਹਿਗੁਰੂ 'ਤੇ ਭਰੋਸਾ ਕਰਦੇ ਆ, ਦਸਵੇਂ ਪਾਤਸ਼ਾਹ ਮਹਾਰਾਜ 'ਤੇ ਭਰੋਸਾ ਕਰਦੇ ਆ, ਤੇ ਜਦੋਂ ਆਪਾਂ ਭਰੋਸਾ ਕਰ ਲੈਂਦੇ ਹਾਂ ਨਾ, ਤੇ ਫਿਰ ਭਰੋਸਾ ਟੁੱਟਣ ਨਹੀਂ ਦਿੰਦਾ ਪਰਮਾਤਮਾ।
ਆਖਰ ਦੇ ਵਿੱਚ ਕੀ ਕਹਿਣਾ ਚਾਹੁੰਦੇ ਹੋ? ਕਈ ਸੋਸ਼ਲ ਮੀਡੀਆ ਤੇ ਅਫਵਾਹਾਂ ਉਡਾਈਆਂ ਜਾ ਰਹੀਆਂ ਨੇ ਰਾਜਵੀਰ ਨੂੰ ਲੈ ਕੇ ਗਲਤ ਗਲਤ।
ਨਹੀਂ, ਮੈਂ ਬ- ਵੇਖਿਆ ਰਿਪ ਲਿਖ ਕੇ ਪਾਈਆਂ ਪੋਸਟਾਂ ਬੜਿਆਂ ਨੇ ਪਾਈਆਂ, ਬੜੇ ਸਿੰਗਰਾਂ ਨੇ ਉਹਨਾਂ ਦਾ ਰਿਪਲਾਈ ਵੀ ਕਰਿਆ ਵੀ ਤੁਸੀਂ ਆਹ ਕੰਮ ਨਾ ਕਰੋ। ਅਤੇ ਮੈਂ ਤਾਂ ਇਹ ਕਹੂੰਗਾ ਵੀ ਆਪਣੇ ਵਿਊ ਲੈਣ ਲਈ, ਤੁਸੀਂ ਆਪਣੇ ਪੇਜ ਨੂੰ ਹਾਈਲਾਈਟ ਕਰਨ ਲਈ ਆਹ ਕੰਮ ਬਿਲਕੁਲ ਗਲਤ ਆ, ਐਵੇਂ ਨਾ ਕਰੋ। ਤੁਸੀਂ ਉਹਨੂੰ ਪੋਜ਼ੀਟਿਵ ਕਰੋ, ਪੋਜ਼ੀਟਿਵਿਟੀ ਦੇ ਵਿੱਚ ਆਓ, ਨੈਗੇਟਿਵਿਟੀ 'ਚ ਨਾ ਜਾਓ। ਮੇਰਾ ਵੀਰ, ਜਿਹੜਾ ਵੀ ਬੰਦਾ ਨੈਗੇਟਿਵ ਨੈਗੇਟਿਵ ਸੋਚ ਰਿਹਾ ਜਾਂ ਨੈਗੇਟਿਵਿਟੀ ਫੈਲਾ ਰਿਹਾ, ਉਹ ਗਲਤ ਕਰ ਰਿਹਾ। ਅਤੇ ਮੇਰਾ ਵੀਰ, ਸਾਰਿਆਂ ਨੂੰ ਰਿਕੁਐਸਟ ਹੈ ਆਪਣੀ, ਅਤੇ ਜਿਹੜਾ ਨੈਗੇਟਿਵ ਉਸ ਚੀਜ਼ ਨੂੰ ਵੇਖ ਕੇ ਨੈਗੇਟਿਵ ਹੋ ਰਿਹਾ, ਉਹ ਵਾਹਿਗੁਰੂ 'ਤੇ ਭਰੋਸਾ ਕਰੇ, ਕਿਉਂਕਿ ਮਹਾਰਾਜ 'ਤੇ ਜਿਹੜਾ ਭਰੋਸਾ ਕਰਦਾ ਉਹ ਕਦੀ ਨਹੀਂ ਟੁੱਟਦਾ।
ਠੀਕ ਹੈ ਜੀ। ਤੇ ਬਿਲਕੁਲ ਅ, ਤਮਾਮ ਗੱਲਬਾਤ ਕੀਤੀ ਹੈ, ਫੋਰਟਿਸ ਹਸਪਤਾਲ ਪਹੁੰਚੇ ਸੀਗੇ ਤੇ ਅ, ਤਸਵੀਰਾਂ ਦਿਖਾਉਣ ਦੀ ਕੋਸ਼ਿਸ਼ ਕਰ ਰਹੇ ਹਾਂ। ਤੇ ਇੱਕ ਤਰਫ ਖੁਸ਼ੀਆਂ ਮਨਾਈਆਂ ਜਾ ਰਹੀਆਂ ਨੇ, ਦੂਜੀ ਤਰਫ ਅਰਦਾਸਾਂ ਵੀ ਕੀਤੀਆਂ ਜਾ ਰਹੀਆਂ ਨੇ ਕਿ rajvir jawanda ਜਿਹੜੇ ਨੇ ਉਹ ਠੀਕ ਹੋ ਜਾਣ। ਇੱਕ ਤਰਫ ਤਿਉਹਾਰ ਦੀ ਖੁਸ਼ੀ ਹੈ, ਦੂਜੀ ਤਰਫ ਜਿਹੜੇ ਫੈਨਸ ਨੇ, ਫੈਮਿਲੀ ਵਾਲੇ ਨੇ rajvir jawanda ਦੇ, ਉਹ ਕਿਤੇ ਨਾ ਕਿਤੇ ਬੜੀ ਦੁੱਖ ਦੀ ਘੜੀ ਚੋਂ ਨਿਕਲ ਰਹੇ ਨੇ। ਤੇ ਸਾਰੀਆਂ ਤਸਵੀਰਾਂ ਫੋਰਟਿਸ ਤੋਂ ਨੇ। ਸਾਰੀਆਂ ਤਸਵੀਰਾਂ ਨੂੰ ਲੈ ਕੇ ਤੁਸੀਂ ਕੀ ਸੋਚਦੇ ਹੋ, ਸਾਨੂੰ ਕਮੈਂਟ ਬਾਕਸ ਦੇ ਵਿੱਚ ਕਮੈਂਟ ਕਰਕੇ ਜ਼ਰੂਰ ਦੱਸਿਓ। ਵੀਡੀਓ ਜਰਨਲਿਸਟ ਬਲਵਿੰਦਰ ਆਰਿਆ ਦੇ ਨਾਲ ਮੈਂ ਜੈ ਵਰਮਾ, ਚੈਨਲ ਸਤਰੰਗ ਦੇ ਲਈ। ਧੰਨਵਾਦ।